ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਔਨਰੇਬਲ ਸੁਪਰੀਮ ਕੋਰਟ 'ਚ ਇੱਕ ਕੇਸ ਲੱਗਿਆ ਸੀ ਪੰਜਾਬ ਸਰਕਾਰ ਦਾ ਕਿ ਜਿਹੜੀ ਚੀਫ ਮਿਨਿਸਟਰ ਭਗਵੰਤ ਸਪਾਨ ਦੇ ਅੱਗੇ ਸੜਕ ਜਾਂਦੀ ਹੈ ਉਹ ਸੜਕ ਖੋਲੀ ਜਾਵੇ ਔਰ ਔਨਰੇਬਲ ਹਾਈ ਕੋਰਟ ਨੇ ਪੰਜਾਬ ਔਰ ਹਰਿਆਣਾ ਹਾਈ ਕੋਰਟ ਨੇ ਉਹਦੇ 'ਚ ਇਹ ਫੈਸਲਾ ਦਿੱਤਾ ਸੀ ਕਿ ਲੋਕਾਂ ਨੂੰ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਇਸ ਲਈ ਇਹ ਸੜਕ ਖੁੱਲ ਜਾਣੀ ਚਾਹੀਦੀ ਸੀ ਐਮ ਉਸ ਅਗੇ ਇਹ ਕੇਸ ਨੂੰ ਲੈ ਕੇ ਪੰਜਾਬ ਸਰਕਾਰ ਸੁਪਰੀਮ ਕੋਰਟ ਗਈ ਔਰ ਅੱਜ ਸੁਪਰੀਮ ਕੋਰਟ ਚ ਸੁਲਵਾਈ ਦੌਰਾਨ ਜਿਹੜੇ ਜਸਟਿਸ ਸੰਜੀਵ ਖੰਨਾ ਸਾਹਿਬ ਤੇ ਜਸਟਿਸ ਆਨਰੇਬਲ ਜਸਟਿਸ ਦੀਪਾਂਕਰ ਦੱਤਾ ਜੀ ਉਹਨਾਂ ਦੇ ਅੱਗੇ ਕੇਸ ਲੱਗਿਆ ਸੀ ਜਿੱਥੇ ਬੜੀ ਹੈਰਾਨੀ ਵਾਲੀ ਗੱਲ ਪੇਸ਼ ਹੋਈ ਅੱਜ ਉਥੇ ਪੰਜਾਬ ਸਰਕਾਰ ਦੇ ਭਗਵੰਤ ਮਾਨ ਦੇ ਚੁਣੇ ਹੋਏ ਐਡਵੋਕੇਟ ਜਨਰਲ ਗੁਰਮਿੰਦਰ ਗਹਿਰੀ ਜੀ ਕਹਿੰਦੇ ਆ और मैं पढ़ रहा है कि जो बोलिया गया जो लिखा गया है टूडे द एडवोकेट जनरल ऑफ पंजाब सीनियर एडवोकेट गुरमेंदर सिंह द कोर्ट टू स्टे द हाई कोर्ट डायरेक्शन ही पॉइंटेड आउट दैट द किलिंग ऑफ सिंगर सिद्धू मूसेवाला वाला दैट ही वाज़ किल्ड टू डेज आफ्टर डाउन ðə əg also referred to a rocket propelled grenade attack on the intelligence headquarters ajh a advocate general sahab keh rahe hai ki siddu moose wale di maut da karan jehdi oh di security wapas lai si oh karan baneya oda oh security wapas kinne lai home minister kaun si bhagwant maan oh security di khabar leak kinne kiti सीएम भगवंत मान ਦੇ ਐਡਵਾਈਜ਼ਰ ਬਲਤੇਜ ਪੰਨੂ ਨੇ ਚੀਫ ਮਿਨਿਸਟਰ ਦੇ ਦਫਤਰ ਨੇ ਇੱਕ ਖਬਰ ਲੀਕ ਕੀਤੀ ਹੈ ਔਰ ਖਬਰ ਲੀਕ ਕਰਨ ਤੋਂ ਬਾਅਦ ਲੋਕ ਜਿਨ੍ਹਾਂ ਨੇ ਸਿੱਧੂ ਮੂਸੇ ਮਾਲੇ ਨੂੰ ਮਾਰਨ ਦੀ ਸਾਜ਼ਿਸ਼ ਬਣਾਈ ਸੀ ਉਹਨਾਂ ਨੂੰ ਪਤਾ ਲੱਗ ਗਿਆ ਕਿ ਉਹਦੇ ਨਾਲ ਸਿਕਿਉਰਿਟੀ ਨਹੀਂ ਹੈ ਔਰ ਉਹਨੂੰ 2 ਦਿਨਾਂ ਦੇ ਅੰਦਰ ਅੰਦਰ ਮਾਰ ਕੇ ਟੀਰ ਕਰਤਾ ਅੱਜ ਜਦ ਐਡਵੋਕੇਟ ਜਰਨਲ ਪੰਜਾਬ ਦਾ ਇਹ ਗੱਲ ਆਨਰੇਬਲ ਸੁਪਰੀਮ ਕੋਰਟ 'ਚ ਮੰਨੀ ਜਾਂਦਾ ਤੇ ਫਿਰ ਮੈਂ ਮੰਗ ਕਰਦਾ ਕੀ ਪਰਚਾ ਸਿੱਧਾ ਦਰਜ ਹੋਵੇ ਭਗਵੰਤ ਮਾਨ ਤੇ ਬਲਤੇਜ ਪੰਨੂ ਤੇ ਜਿਨ੍ਹਾਂ ਦੇ ਕਾਰਨਾ ਕਰਕੇ ਜਿਨ੍ਹਾਂ ਦੀ ਨਲੈਕੀ ਕਰਕੇ ਜਿਨ੍ਹਾਂ ਦੀ ਮਿਲੀ ਭੁਗਤ ਕਰਕੇ ਅੱਜ ਸਿੱਧੂ ਮੂਸੇਵਾਲਾ ਇਸ ਸੰਸਾਰ 'ਚ ਨਹੀਂ ਹੈ ਉਹਨਾਂ ਦੇ ਮਾਤਾ ਪਿਤਾ ਜਿਹੜੀ ਗੱਲ ਕਰਦੇ ਸੀ ਜਿਹੜੀ ਗੱਲ ਲੋਕ ਪੰਜਾਬ ਦੇ ਕਰਦੇ ਸੀ ਦੇਸ਼ ਦੁਨੀਆ 'ਚ ਕਰਦੇ ਸੀ ਅੱਜ ਉਹ ਗੱਲ ਸੁਪਰੀਮ ਕੋਰਟ 'ਚ ਪੰਜਾਬ ਦੇ ਐਡਵੋਕੇਟ ਜਨਰਲ ਨੇ ਆਨ ਰਿਕਾਰਡ ਮੰਨੀ ਈ ਸਿੱਧੂ ਮੂਸੇਵਾਲੇ ਦੀ ਡੈਥ ਦਾ ਕਾਰਨ ਪੰਜਾਬ ਸਰਕਾਰ ਦੀ ਸਿਕਿਉਰਿਟੀ ਘਟਾਉਣਾ ਔਰ ਉਹ ਸਿਕਿਉਰਿਟੀ ਭਗਵੰਤਪਾਨ ਨੇ ਘਟਾਈ ਸੀ ਇਸ ਲਈ ਪਰਚਾ ਦਰਜ ਹੋਵੇ ਪੰਨੂ ਤੇ ਬਲਤੇਜ ਪੰਨੂ ਐਡਵਾਈਜ਼ਰ ਤੇ ਤੇ ਭਗਵੰਤਪਾਨ ਤੇ ਔਰ ਇਹ ਸਾਰੇ ਕਾਗਜ਼ ਮੈਂ ਹੁਣੇ ਟਵੀਟ ਕਰਕੇ ਤੁਹਾਡੇ ਨਾਲ ਸ਼ੇਅਰ ਕਰ ਰਿਹਾ ਕਿ ਲੋਕਾਂ ਤੱਕ ਸੱਚ ਪਹੁੰਚੇ ਔਰ ਮੈਂ ਲੋਕਾਂ ਨੂੰ ਬੇਨਤੀ ਕਰੂੰਗਾ ਕਿ ਸਮਾਂ ਆ ਗਿਆ ਜਾਗੋ ਇਸ ਨਿਕੰਮੀ ਸਰਕਾਰ ਨੂੰ ਭਗਵੰਤ ਮਾਨ ਦੀ ਨਿਕੰਮੀ ਕਾਰਕੁਜ਼ਾਰੀ ਨੂੰ ਇਹਦਾ ਘੇਰਾ ਪਾਓ ਲੋਕਾਂ ਅੱਗੇ ਜਿਨ੍ਹਾਂ ਨੇ ਲਾਅਨ ਆਰਡਰ ਪੰਜਾਬ ਦਾ ਫੇਲ ਕਰਤਾ ਉਹਨਾਂ ਦੇ ਚਿਹਰੇ ਨੰਗੇ ਹੋਣ ਤੇ ਉਹਨਾਂ ਦੇ ਸੱਚ ਸਾਹਮਣੇ ਆਵੇ ਸਿੱਧੂ ਮੂਸੇਵਾਲੇ ਨੂੰ ਇਨਸਾਫ ਮਿਲੇ ਔਰ ਇਹ ਵੀ ਨਾ ਭੁੱਲੋ ਕਿ ਇਹ ਉਹੀ ਮੁੱਖ ਮੰਤਰੀ ਆ ਜੀਨੇ ਜੇਲਾ ਚੋਂ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਕਰਵਾਈ ਹੋਈ ਆ ਔਰ ਅੱਜ ਤੱਕ ਆਨਰੇਬਲ ਹਾਈ ਕੋਰਟ ਚ ਉਸ ਦੀ ਕੋਈ ਕਾਰਵਾਈ ਨਹੀਂ ਹੋਈ ਹਾਈ ਕੋਰਟ ਚੋ ਕੇਸ ਚੱਲਦਾ ਇਸ ਲਈ ਇਨਸਾਫ ਨਹੀਂ ਮਿਲਣਾ ਇਹਨਾਂ ਨੂੰ ਘੇਰਨਾ ਪੈਣਾ ਔਰ ਇਨਸਾਫ ਲੈਣਾ ਪੈਣਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ